ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੈਨੇਡੀਅਨ YouTube channel ਤੁਹਾਡਾ ਸਵਾਗਤ ਹੈ। ਅੱਜ ਹੈਗਾ ਸੈਟਰਡੇ ਤੇ ਸਵੇਰ ਸਵੇਰ ਹੁਣ ਆਪਾਂ ਨੂੰ ਵੱਜ ਗਏ 8 ਵੱਜ ਗਏ। ਵੈਸੇ ਅੱਜ ਮੇਰੀ ਕੰਪਨੀ ਮੈਨੂੰ ਆਫ ਨਹੀਂ ਹੈਗਾ ਸੀ, ਪਰ ਕੰਪਨੀ ਹੀ ਬੰਦ ਅੱਜ ਸਾਡੀ, ਕਿਉਂਕਿ ਉਹ ਕਹਿੰਦੇ ਵੀ portage avenue ਵਿੱਚ ਉੱਥੇ ਕੋਈ ਮੇਲਾ ਹੈ। ਮੈਨੂੰ ਨਹੀਂ ਪਤਾ ਸੀ ਵੀ, ਮੈਨੂੰ ਹੁਣੇ ਫੋਨ ਆਇਆ ਘੰਟਾ ਪਹਿਲਾਂ ਕਿ ਤਿਆਰ ਹੋ ਜਾ, ਤੈਨੂੰ ਵੀ ਨਾਲ ਲੈ ਕੇ ਜਾਵਾਂਗੇ। ਤੇ ਦੇਖਦੇ ਉੱਥੇ ਕਾਹਦਾ ਮੇਲਾ ਹੈ, ਕੀ ਜੌਬ ਫੇਅਰ ਹੈ ਜਾਂ ਕੀ ਹੈ, ਜਾ ਕੇ ਪਤਾ ਲੱਗੂਗਾ। ਤੇ ਮਿਲਦੇ ਆ ਫਿਰ ਉੱਥੇ, ਠੀਕ ਹੈ? ਤੇ ਓਕੇ। ਲਓ ਜੀ, ਆਪਾਂ ਪਹੁੰਚ ਗਏ portage avenue. 9 ਵੱਜ ਗਏ, ਕਹਿੰਦੇ 10, 10, 10:30 ਓਪਨ ਹੋਊਗਾ। ਇੱਧਰ ਆ ਸਾਹਮਣੇ ਦਿਖਾਉਣ। ਇੱਥੇ ਅੱਜ ਪੰਜਾਬੀ ਵੀਰਾਂ ਵੱਲੋਂ, ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਪੰਜਾਬੀ ਵੀਰਾਂ ਵੱਲੋਂ ਅੱਜ ਮੇਲਾ ਕਰਾਇਆ ਜਾ ਰਿਹਾ। ਤੇ ਆ ਸਾਹਮਣੇ ਹਾਰਸ ਰਾਈਡਿੰਗ ਚੱਲ ਰਹੀ ਹੈ। ਕਹਿੰਦੇ ਘੰਟੇ ਕੁ ਤੱਕ ਫੇਰ ਸਾਰਾ ਕੁਝ ਇੱਧਰ ਆਉਣ ਦੇਣਗੇ, ਘੰਟੇ ਡੇਢ ਘੰਟੇ ਤੱਕ। 9 ਵੱਜ ਚੁੱਕੇ ਨੇ। ਇਹ ਹਾਰਸ ਰਾਈਡਿੰਗ ਚੱਲ ਰਹੀ ਹੈ ਇੱਥੇ। ਸੁਣਨ ਚ ਆਇਆ ਕਿ ਇੱਥੇ Kulwinder billa ਵੀ ਆਊਗਾ ਅੱਜ, ਪ੍ਰੀਤ ਬਰਾੜ ਵੀ ਆਊ। ਉਹ ਖੜੇ ਨੇ ਟ੍ਰੇਲਰ, ਜ਼ੂਮ ਕਰਕੇ ਦਿਖਾ ਦਿੰਦਾ। ਆਦੇ ਕੰਪਨੀਆਂ ਪੰਜਾਬੀ ਦੇ ਨੇ ਸਾਰੇ ਇਹ ਕੰਪਨੀ। ਲਓ ਜੀ, ਆਪਾਂ ਸਟੇਜ ਕੋਲੇ ਪੋਸਟਰ ਜਿਹੇ ਲਾਤੇ, ਤਿੰਨ ਚਾਰ ਪੋਸਟਰ ਸੀ, ਹੁਣ ਇੱਕ ਦੋ ਅੱਗੇ ਉਹ ਸਟੇਜ ਦੇ ਉੱਪਰ ਲਾਉਣੇ ਨੇ, ਲੱਗ ਜਾਣਗੇ। ਸਾਰਾ ਸੈਟਅਪ ਜਦੋਂ ਰੈਡੀ ਕਰ ਲਾਂਗੇ ਬਾਕੀ। ਲਓ ਜੀ, ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋਣ ਵਾਲੀਆਂ ਨੇ। ਸਾਰੀਆਂ ਆਪਦੀਆਂ ਕੰਪਨੀਆਂ, ਸਾਰੀਆਂ ਨੇ ਆਪਦਾ ਆਪਦਾ ਸੈਟਅਪ ਕਰ ਲਿਆ ਕੰਪਨੀਆਂ ਨੇ। ਸਾਹਮਣੇ ਲੱਗੀ ਹੋਈ ਆ ਸਟੇਜ, ਤੁਸੀਂ ਦੇਖ ਸਕਦੇ ਹੋ। ਅੱਜ Kulwinder billa ਆਊਗਾ, ਪ੍ਰੀਤ ਬਰਾੜ ਆਊਗਾ, ਵੀ ਇੱਕ ਦੋ ਸਿੰਗਰ ਹੋਰ ਹੋਣਗੇ। ਆਹ ਟਰਾਂਸ ਡਾਇਰੈਕਟ, ਮੈਂਤੋਸ, ਮਹਿਤੋਸ, ਇਹ ਸਾਰੇ ਕੰਪਨੀਆਂ ਨੇ, ਦੇਖ ਸਕਦੇ ਹੋ ਤੁਸੀਂ। ਟਰੱਕਿੰਗ ਕੰਪਨੀਆਂ ਨੇ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ, ਇਹ ਸਾਰਿਆਂ ਨੇ ਮਿਲ ਜੁਲ ਕੇ ਕਰਾਇਆ। ਕੈਟ ਵਾਲੇ ਵੀ ਹੈਗੇ ਨੇ, ਤਾਂ ਕਾਫੀ ਜ਼ਿਆਦਾ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ ਸੈਟਅਪ। ਤੇ ਸਟਾਲਾਂ ਲੱਗ ਗਈਆਂ, ਹਰੇਕ ਦੀ ਅਲੱਗ-ਅਲੱਗ ਸਟਾਲ ਲੱਗ ਗਈ, ਹਰੇਕ ਨੇ ਆਪਣਾ ਆਪਣਾ ਸੈਟਅਪ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਇੱਥੇ ਆਏ ਹਾਂ, ਸ਼ਾਮ ਤੱਕ ਇੱਥੇ ਹੀ ਆ, ਕਿਉਂਕਿ ਪੂਰਾ ਨਜ਼ਾਰਾ ਬੰਨਿਆ ਜਾਣਾ। 5-10 ਹਜ਼ਾਰ ਲੋਕ ਇਕੱਠੇ ਹੋ ਜਾਣਗੇ ਇੱਥੇ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਹੁਣੇ ਹੁਣੇ ਅੰਦਰਲੀ ਖਾਤੇ ਵਾਲੀ ਗੱਲ ਪਤਾ ਲੱਗੀ ਹੈ ਕਿ ਗੁਲਾਬ ਸਿੱਧੂ ਨਹੀਂ ਆਊਗਾ, ਉਹਦੀ ਜਗ੍ਹਾ kulbir jhinjer ਆਊਗਾ। ਤੇ Kulwinder billa, kulbir Jhinjer, Preet Brar ਤੇ ਆਤਮਾ, ਹੋਰ ਵੀ ਕਾਫੀ ਸਿੰਗਰ ਆਉਣਗੇ। ਦੇਖੀ ਜਾਇਓ ਕੀ ਬਣਦਾ। ਹਜੇ ਲੋਕ ਆਉਣ ਨਹੀਂ ਲੱਗੇ, ਮੈਨੂੰ ਲੱਗਦਾ 4-5 ਵਜੇ ਸ਼ਾਮ ਤੋਂ ਬਾਅਦ ਤਿਆਰ ਹੋਊਗਾ। 11 ਵਜੇ ਪਏ ਨੇ ਹੁਣ। ਮਾਹੌਲ ਇੱਥੇ ਪੂਰਾ ਭਖਣਾ ਬਾਈ, ਦੇਖੀ ਜਾਇਓ। ਅੱਜ ਤੁਹਾਨੂੰ ਦਿਖਾਵਾਂਗੇ, ਮੈਂ ਵੀ ਪਹਿਲੀ ਵਾਰ ਆਇਆ ਉਰੇ ਦੇਖਣ। ਸੁਣਨ ਚ ਆਇਆ ਕਿ ਕਹਿੰਦੇ ਮੇਲਾ ਬਹੁਤ ਘੈਂਟ ਹੁੰਦਾ ਤੇ ਆਪਾਂ ਸਾਰੇ ਦਿਖਾਵਾਂਗੇ ਸਿੰਗਰਾਂ ਦੀ, ਹਰੇਕ ਦੀ ਝਲਕੀ ਦਿਖਾਵਾਂਗੇ ਤੁਹਾਨੂੰ।
ਦੇਖੀ ਚੱਲਿਓ ਵੀਰੇ, ਸਭ ਕੁਝ ਰੈਡੀ ਆ ਹੁਣ। ਹੁਣ ਹੌਲੀ ਹੌਲੀ ਪਬਲਿਕ ਆਉਣ ਲੱਗ ਜੂ।
ਕਰੀਮ ਸਾਈਡ ਟਰਾਂਸਪੋਰਟ ਔਰ ਟਰਨੈਡੋ ਟਰਾਂਸਪੋਰਟ ਤੋਂ ਹਾਰਡੀ ਗਿੱਲ ਗਿੱਲ ਸਾਹਿਬ ਸਾਹਮਣੇ ਬੈਠੇ ਨੇ। ਟਰਨੈਡੋ ਨਾ ਬੜਾ ਹਾਰਡੀ ਲੱਗਾ ਟਰਾਂਸਪੋਰਟ ਦਾ, ਮਾਂ ਦਾ ਪੁੱਤਾ ਗੋਰਿਆਂ ਜਾਣਾ ਹੀ ਹੈ, ਕੀ ਖਿਆਲ ਭਾਈ? ਹਾਰਡੀ ਬਾਈ ਸਾਡਾ ਜਾਨ ਤੋਂ ਪਿਆਰਾ ਭਰਾ ਔਰ ਰੂਹ ਕੰਸਟਰਕਸ਼ਨ ਸਾਹਿਬ ਬਾਈ ਸਾਡਾ ਬੰਦਾ ਵੀ ਰੂਹ ਵਾਲਾ।
ਹੁਣ ਥੋੜ੍ਹੇ ਥੋੜ੍ਹੇ ਆਉਣ ਲੱਗ ਗਏ ਅਤੇ ਸਟਾਰਟ ਵੀ ਕੰਮ ਕਰਤਾ, ਪਰ ਜਿਹੜਾ ਅਸਲੀ ਕੰਮ ਆ ਮੈਨੂੰ ਲੱਗਦਾ 5-6 ਵਜੇ ਤੋਂ ਬਾਅਦ ਕੁਲਵਿੰਦਰ ਬਿੱਲੇ ਨੇ ਆਉਣਾ, 7 ਵਜੇ ਵੱਜ ਜਾਣਗੇ ਅਤੇ ਉਦੋਂ ਤੱਕ ਕੰਮ ਫੇਰ ਭਖੂਗਾ। ਆਪਾਂ ਨੂੰ ਬਾਈ ਮਿਲ ਗਿਆ VIP ਪਾਸ, ਆਪਾਂ ਅੱਗੇ ਬੈਠ ਸਕਦੇ ਆਰਾਮ ਨਾਲ, ਕੋਈ ਦਿੱਕਤ ਨਹੀਂ, ਪਰ ਆਪਾਂ ਕੋਸ਼ਿਸ਼ ਕਰਾਂਗੇ ਜ਼ਿਆਦਾ ਘੁੰਮਣ ਫਿਰਨ ਦੀ, ਠੀਕ ਹੈ। ਹਜੇ ਮੈਨੂੰ ਲੱਗਦਾ 500-700 ਬੰਦਾ ਇਕੱਠਾ ਹੋਇਆ, ਪਰ ਸੁਣਨ 'ਚ ਆਈ ਸ਼ਾਮ ਤੱਕ 10,000 ਬੰਦਾ ਘੱਟੋ ਘੱਟ ਇਕੱਠਾ ਹੋ ਜਾਣਾ। ਸਾਰੀ ਆਪਦੀ ਫੈਮਿਲੀ ਨੇ ਆਉਣਗੇ ਵੀਰ ਭਰਾ, ਜਿਹੜੇ ਮੇਰੇ ਵਰਗੇ ਸਿੰਗਲ ਨੇ ਉਹ ਤਾਂ ਆ ਹੀ ਜਾਣਗੇ ਪਹਿਲਾਂ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਬੁੱਕਸ ਲਗਾਈ ਹੋਏ ਨੇ ਇੱਕ ਵੀਰ ਨੇ, ਬਹੁਤ ਸੋਹਣੀਆਂ ਬੁੱਕਸ ਨੇ, ਆਪਾਂ ਜਾ ਕੇ ਦਿਖਾਉਣੇ ਆ ਤੁਹਾਨੂੰ। ਉਹ ਦੇਖੋ ਸਿੱਖ ਇਤਿਹਾਸ, ਧਰਤੀ ਨਾਦ, ਕਾਫੀ ਵਧੀਆ ਵਧੀਆ ਬੁੱਕ ਪਈਆਂ ਨੇ ਅਤੇ ਪੜ੍ਹਨੀਆਂ ਵੀ ਚਾਹੀਦੀਆਂ ਨੇ ਵੀਰੇ ਆਪਾਂ ਨੂੰ। ਆਪਾਂ ਵੀ ਜ਼ਰੂਰ ਲਵਾਂਗੇ, ਸ਼ੌਂਕ ਜ਼ਰੂਰ ਪੂਰਾ ਕਰਾਂਗੇ। ਆਹ ਸਾਹਮਣੇ ਪੀਜ਼ਾ ਫੈਮਲੀਆਂ ਦਾ ਅਗਲਾ ਦੇਖੋ, ਅੱਗੇ ਅੱਗੇ ਨੇ, ਅੱਗੇ ਹੈਗੇ ਨੇ ਇਮੀਗ੍ਰੇਸ਼ਨ ਵਾਲੇ ਨੇ, ਉਹ ਅੱਧੂ ਅੱਗੇ ਹੈਗੇ ਨੇ ਇੰਸ਼ੋਰੈਂਸ ਵਾਲੇ ਨੇ, ਹਰੇਕ ਨੇ ਆਪਦੇ ਆਪ ਦਾ ਸਿਸਟਮ ਲਾ ਰੱਖਿਆ, ਠੀਕ ਹੈ। ਦੇਖ ਸਕਦੇ ਤੁਸੀਂ ਪਬਲਿਕ ਕਿੰਨੀ ਪਹੁੰਚ ਚੁੱਕੀ ਹੈ।
ਸਤਿ ਸ਼੍ਰੀ ਅਕਾਲ ਜੀ ਵਿਨੀਪੈਗ ਵਾਲਿਓ, ਕੀ ਹਾਲ ਚਾਲ ਹੈ? ਮਸ਼ੀਨ ਇੱਕਦਮ ਹੀ ਚੱਲੀ ਜਾਵੇ, ਚੱਕਾ ਬਿਸਕੁਟ ਪਿੱਛੇ ਚੱਕਾ ਬਿਸਕੁਟ। ਤਾਈ ਭੱਜ ਕੇ ਦੱਸੀ ਮਸ਼ੀਨ ਖਰਾਬ ਹੋ ਗਈ। ਤਾਈ ਕਹਿੰਦੀ ਪੁੱਤ 3 ਦਿਨ ਪਹਿਲਾਂ ਖਰਾਬ ਸੀ, ਜਾਏ ਖਾਣੀ ਲੋਟ ਅੱਜ ਹੋਈ ਹੈ।
ਉੱਧਰ ਵੀ ਆਪਾਂ ਬੈਠ ਸਕਦੇ ਹਾਂ ਕੁਰਸੀ 'ਤੇ, ਕਿਉਂਕਿ ਆਪਣੇ ਕੋਲ VIP ਪਾਸ ਹੈ, ਪਰ ਆਪਾਂ ਘੁੰਮ ਫਿਰਦੇ ਹਾਂ।
ਔਖਾ ਹੈ ਇੱਥੇ। ਸੋ ਤਾੜੀ ਮਾਰ ਦਿਓ ਜੀ ਖੁੱਲ ਕੇ ਕਰੀ। ਇੱਕ ਜ਼ਰੂਰ ਗੱਲ ਦੱਸਣੀ ਚਾਹੁੰਦੇ ਆ ਵੀ ਗੁਲਾਬ ਸਿੱਧੂ ਬਾਰੇ। ਗੁਲਾਬ ਬਹੁਤ ਵੱਡੀ ਪ੍ਰੋਬਲਮ ਪੈ ਗਈ, ਰਵੀ ਬਾਈ ਉਹਨਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ, ਕਿਉਂਕਿ ਜਦੋਂ ਵੀ ਪੋਸਟਰ ਤੇ ਫੋਟੋ ਲੱਗ ਜਾਂਦੀ ਹੈ ਨਾ, ਤਾਂ ਇਹਦਾ ਮਤਲਬ ਹੈ ਵੀ ਉਹ ਕਲਾਕਾਰ ਆਊਗਾ, ਆਊਗਾ ਹੀ ਆਊਗਾ। ਪ੍ਰੋਬਲਮ ਕੀ ਪੈ ਗਈ, ਅਸੀਂ ਗੱਲ ਵੀ ਕਰਾਉਂਦੇ ਆ, ਵੀਡੀਓ ਕਾਲ ਲਾਉਂਦੇ ਆ ਉਹਨੂੰ, ਅਮਰੀਕਾ ਬੈਠਾ ਇਸ ਵਕਤ, ਪਾਸਪੋਰਟ ਨਹੀਂ ਮਿਲਿਆ, ਪਾਸਪੋਰਟ ਮਿਲਿਆ ਨਹੀਂ, ਇਸ ਕਰਕੇ ਮਜਬੂਰੀ ਹੋ ਗਈ। ਜ਼ੋਰ ਬਹੁਤ ਲਾਇਆ, ਹਲੇ ਤੱਕ ਵੀ ਲੱਗਿਆ ਵੀ ਕਿਵੇਂ ਨਾ ਕਿਵੇਂ ਪਹੁੰਚ ਜੇ, ਠੀਕ ਹੈ। ਤੇ ਇੱਕ ਵਾਰੀ ਸਾਡੇ ਵਾਲੇ ਤੁਹਾਡੇ ਵਾਲੇ ਜਰਵੈੜ ਦੇ ਨਾਂ ਤੇ ਤਾੜੀ ਮਾਰ ਦਿਓ, ਸਿੱਧੂ ਮੂਸੇ ਵਾਲੇ ਦੇ ਨਾਂ ਤੇ।
ਕਿਆ ਕਹਿਣਾ ਜੱਟਾ, ਓਏ ਜੱਟਾ, ਓਏ ਜੱਟਾ, ਲਵ you ਆ ਤੈਨੂੰ।
ਉਹਦੀ ਗੋਦੀ ਵਿੱਚ ਨਿਆਣਾ ਸੀ ਤੇ ਮੇਰੀ ਪੱਥਰੀ ਦੇ ਵਿੱਚ ਪੱਥਰੀ ਸੀ। ਮੈਂ ਕਿਹਾ ਵੀ ਹੁਣ ਦੇਖੋ ਕੀ ਬਣਦਾ। ਕਈ ਵਾਰੀ ਹੋ ਜਾਂਦਾ ਨਿੱਕੀਆਂ ਨਿੱਕੀਆਂ ਗੱਲਾਂ। ਓਏ ਆ ਜਾਓ ਯਾਰ, ਸਾਰੇ ਗਾਂਹ ਨੂੰ ਆ ਜਾਓ, ਐਡੀ ਕਿਹੜੀ ਗਰਮੀ ਪੈਂਦੀ ਆ। ਕਿਤੇ ਲੱਗਣਗੀਆਂ ਰੌਣਕਾਂ।
ਮੈਂ ਕਹਿੰਦਾ ਯਾਰ ਗੱਲ ਸੁਣ, ਕਲਾਕਾਰ ਪ੍ਰੀਤ ਬਰਾੜ।
ਆ ਤਾਂ ਮਾਂ ਦੇ ਪੁੱਤਾਂ ਨੇ ਧੁੰਨੀ ਦਾ ਫੀਤਾ ਹੀ ਲਾਤਾ।
ਹਾਂ, ਕੋਕਰੀ ਵਾਲਾ ਵੀ ਆ ਰਿਹਾ ਹੈ, ਬੁੱਢੇ ਵਾਲੀਆ ਉਹ ਵੀ ਆਪਦੀ ਟੀਮ ਨਾਲ ਪਹੁੰਚਿਆ।
ਇਹ ਬਰਾਬਰ ਦੀ ਗੱਲ ਹੋਈ ਐ। ਕੋਕਰੀ ਵਾਲਾ ਵੀ ਆ ਰਿਹਾ। ਓਏ ਆਤਮਾ ਵੀ ਆ ਯਾਰ, ਆਤਮਾ ਆਤਮਾ
ਆਤਮਾ ਬੁੱਢੇ ਵਾਲੀਆ ਵੀ
ਆਤਮਾ ਬਾਈ, ਮਾਂ ਦਾ ਪੁੱਤ ਆਤਮਾ ਦੋ ਦੋ ਗਾਉਣ ਵਾਲੇ ਆ, ਗਾਣਾ ਗਾਉਣਾ ਬਾਈ ਨੇ ਅੱਜ।
ਚਾਰ ਲਈ ਫਿਰਦਾ, ਚਾਰ
Kulbir Jhinjer ਵੀ ਆ ਰਿਹਾ ਬਾਈ।
ਸੌਖਾ ਇਹ ਵੱਡੀ ਖੇਡ ਆ, ਮਾਂ ਦਾ ਪੁੱਤ ਪੁਰਾਣਾ ਖੁੰਡਾ ਫੇਰ ਵੀ ਲੈ ਜਾਂਦਾ ਚੁੱਕ ਕੇ।
ਹੋਰ। ਹਾਂ।
ਤੇ ਲੈ ਫਿਰ ਆਪਾਂ ਹੁਣ
ਆ ਗਿਆ ਆਤਮਾ ਸਿੰਗਰ ਵੀਰੇ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਪੁੱਛਦਾ, ਦੁੱਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਹਿੱਖਾਈ ਖਰਚ ਰਹਿੰਦਾ। ਲੱਖ 84 ਨੇ ਘੱਗਰੇ ਫੁਲਕਾਰੀ ਨਾ ਹੋ ਗਈ ਘੁੱਟ ਦੀ ਖਤਮ ਕਹਾਣੀ। ਜਦ ਸੱਭਿਆਚਾਰ ਦੀ ਤੇ ਕੰਨੀ ਕੋਈ ਤੂੰ ਹੀ ਬੂਟੀ ਪਾ ਲੈ।
ਆ ਜਗਦੀਪ ਵਾਲੇ ਨੇ ਲਾ ਰੱਖੀ ਛਬੀਲ ਤੇ ਜਲਜੀਰਾ ਤੇ ਕੋਈ ਨਾ ਕੋਈ ਕੁਛ ਨਾ ਕੁਛ ਲਾ ਰੱਖਿਆ ਸਭ ਨੇ। ਉਧਰ ਬਰਾੜ ਬ੍ਰਦਰਜ਼ ਆ। ਆਪਾਂ ਕੂਪਨ ਲੈਤਾ ਉਰੇ ਬਾਈਆਂ ਤੋਂ, ਕ੍ਰੀਏਟਿਵ ਬਿਲਡਿੰਗ ਸਪਲਾਈ ਦੇ ਨਾਲ ਕੂਪਨ ਭਰਿਆ ਮੈਂ। ਆ ਫ੍ਰੀ ਦਾ ਕਹਿੰਦੇ ਮਿਲੂਗਾ ਜੇ ਕੂਪਨ ਨਿਕਲਿਆ ਆਪਾਂ ਨੂੰ। ਇਹ ਭਰਤਾ ਪਾਤੇ ਤਾਂ ਠੀਕ ਹੈ, ਕੂਪਨ ਅਪਲਾਈ ਕਰਤਾ ਇੱਥੇ। ਆਹ ਬਾਈਆਂ ਦਾ ਐਡਰੈਸ ਆ, ਕ੍ਰੀਏਟਿਵ ਬਿਲਡਿੰਗ ਸਪਲਾਈਜ਼। ਆਹ ਚੈਂਪੀਅਨ ਡੋਇੰਗ, ਇਧਰ roller ice cream and waffle ਟੈਟਸ ਵਾਲੇ। ਹੁਣ ਲੱਗਦਾ ਬਾਈ ਇਕੱਠ ਹੋਇਆ 4-5 ਹਜ਼ਾਰ ਬੰਦਾ, 5-7 ਹਜ਼ਾਰ ਬੰਦਾ ਹੁਣ ਹੋਇਆ। ਹਲੇ ਤਾਂ ਬਹੁਤ। ਹੁਣ ਵੱਜ ਗਏ 6 ਵਜੇ, ਹੁਣ ਆਉਣ ਲੱਗੀ ਆ ਦੁਨੀਆ। ਦੇਖ ਲਓ ਹੁਣ ਸਾਰੇ ਪੰਜਾਬੀ ਵੀਰ ਆਉਣ ਲੱਗੇ ਨੇ, ਸਾਰੇ ਵੀਰ ਭਰਾ ਭੈਣਾਂ ਸਾਰੀਆਂ ਹੁਣ ਆਉਣ ਲੱਗੇ ਨੇ। ਇਹ ਚੈਂਪੀਅਨ ਡੋਇੰਗ ਦੇ।
ਸੌਰੀ। ਆ ਗਈ ਦੁਨੀਆ 5-7 ਹਜ਼ਾਰ ਦਾ ਨਾ ਯਾਰ। ਹੈਂ?
ਬਾਈ ਬਾਈ ਕਹਿੰਦੀ ਦੁਨੀਆ, ਬਾਈ ਬਾਈ ਕਹਿੰਦੀ ਦੁਨੀਆ, ਬਾਈ ਬਾਈ ਕਹਿੰਦੀ ਦੁਨੀਆ।
ਪੇਕੇ ਨਹੀਂ ਜਾਂਦੀ ਜਦ ਮੈਂ ਤੁਰ ਗਈ ਪੇਕੇ, ਜਦ ਮੈਂ ਤੁਰ ਗਈ ਪੇਕੇ।
ਆ ਗਿਆ Sarthi k ਬਾਈ।
ਨੀ ਜੈ ਵੱਡੀ ਦਾ ਕਲੱਛਣਾ ਵੀਡੀਓ ਕਾਲ ਤੇ ਵੇਖੇ, ਨੀ ਜੈ ਵੱਡੀ ਦਾ ਕਲੱਛਣਾ ਵੀਡੀਓ ਕਾਲ ਤੇ ਵੇਖੇ, ਜੈ ਵੱਡੀ ਦਾ ਕਲੱਛਣਾ ਵੀਡੀਓ ਕਾਲ ਤੇ ਵੇਖੇ, ਨੀ ਜੈ ਵੱਡੀ ਦਾ ਕਲੱਛਣਾ। ਛੱਲੇ ਕੀਤੀਆਂ ਹੋ ਛੱਲੇ ਕੀਤੀਆਂ ਮਾਰਾਂ ਮਾਰਦਾ ਪੁੱਠੀਆਂ ਛਾਲਾਂ, ਚੰਡੀਗੜ੍ਹ ਪੜ੍ਹਨ ਮੈਂ ਜਾਊਂ, ਡਿਗਰੀਆਂ ਕਰਕੇ ਆਊਂ ਬਣ। ਬਾਬਾ ਜੀ, ਕਲਾਕਾਰ ਦੀ ਕੋਈ ਔਕਾਤ ਨਹੀਂ ਹੁੰਦੀ ਕਿ ਇੱਥੇ ਖੜ ਜਾਵੇ, ਇਹਨੂੰ ਖੜਾਉਣ ਵਾਲੇ ਤੁਸੀਂ ਹੋ। ਜੀਓ ਬਾਬਾ ਜੀ, ਦਿਲੋਂ ਸਲੂਟ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਹਾਡੇ ਸਾਰਿਆਂ 'ਚ ਵਸਦਾ, ਅੰਦਰ ਹੀ ਬੈਠਾ ਹੈ। ਸੋ ਲਓ ਜੀ, ਹਾਂਜੀ ਵੀਰੇ, ਸਾਡੇ ਜਿਹੜੇ ਸੁਪਨੇ ਖਲਾਰੇ ਦੇਖੀ ਜਾਂਦਾ ਆ, ਤਾਰਿਆਂ ਦੀ ਛਾਵੇਂ ਬੈਠਾ, ਠੋਕਰਾਂ ਮੈਂ ਖਾ ਕੇ ਬੈਠਾ, ਸੱਜਣਾ ਨਾ ਟੁੱਟੀ ਦੇ ਨਜ਼ਾਰੇ ਵੇਖੀ ਜਾਣਾ ਆ।
ਉਹ ਪੀਜੀਆਈ ਮੈਂ ਭੇਜ ਕੇ ਛੱਡੂ, ਗਿੱਟੇ ਦੇਣੇ ਭੰਨ। ਪੀਜੀਆਈ ਮੈਂ ਭੇਜ। ਉਹ ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਜੇ ਤੇਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ। ਉਹ ਛੱਡ ਦੇ ਵੈਰ ਨੇ ਯਾਰੀ, ਜੇ ਤੇਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ, ਜੇ ਤੇਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਔਰ ਗਗਨ ਕੋਕਰੀਆ ਬਾਈ ਚੰਡੀਗੜ੍ਹ
ਮੇਰਾ ਵੀਜ਼ਾ ਲਵਾ ਕੇ ਹਟਿਆ, ਵੀਜ਼ਾ ਲਵਾ ਕੇ ਹਟਿਆ।
ਮੇਰਾ ਵੀਜ਼ਾ ਉਹ ਲਵਾ ਕੇ ਹਟਿਆ, ਵੀਜ਼ਾ ਉਹ ਲਵਾ ਕੇ ਹਟਿਆ, ਮੇਰਾ ਵੀਜ਼ਾ ਉਹ ਲਵਾ ਕੇ ਹਟਿਆ। ਹਾਂ, ਪੈਸੇ ਉਹ ਚੱਕ ਕੇ ਵਿਆਜ ਤੇ ਮੈਨੂੰ ਟੌਫਲ ਕਰਾ ਕੇ ਹਟਿਆ। ਮੈਨੂੰ ਚਾਅ ਸੀ ਕੈਨੇਡਾ ਨੂੰ ਉਹ ਜਾਣ ਦਾ, ਮੇਰਾ ਵੀਜ਼ਾ ਉਹ ਲਵਾ ਕੇ ਹਟਿਆ। ਮੁੱਲ ਮੈਂ ਵੀ ਇੱਥੇ ਆ ਕੇ ਪੂਰਾ ਮੋੜਿਆ, ਮੁੱਲ ਮੈਂ ਵੀ ਇੱਥੇ ਆ ਕੇ ਪੂਰਾ ਮੋੜਿਆ। ਪਿੰਡ ਵੇਖਦਾ ਏ ਖੜ ਖੜ ਕੇ, ਹੋ ਜੱਟ ਔਡੀਆਂ 'ਚ ਘੁੰਮਦਾ ਫਿਰੇ। ਇੱਕ ਵਾਰੀ ਗਾ ਕੇ ਦੱਸਿਓ ਜਿਹੜੇ ਜਿਹੜੇ ਬਾਪੂ ਨੂੰ ਪਿਆਰ ਕਰਦੇ ਆ। ਹੋ ਇੱਕ ਬਾਪੂ ਵਾਲੇ, ਹੋ ਇੱਕ ਬਾਪੂ ਵਾਲੇ, ਹੋ ਜੱਟੀ ਔਡੀਆਂ 'ਚ ਘੁੰਮਦੀ ਫਿਰੇ। ਹੋ ਇੱਕ ਬਾਪੂ ਵਾਲੇ ਫੋੜ ਕਰਕੇ ਤੇਰੀ ਕੱਲੀ ਕੱਲੀ ਰੀਝ ਮੈਂ ਪੁਗਾਉਣੀ ਐ। ਹੋ ਬਾਬੇ ਨੇ ਵੀ ਗੁੱਡੀ ਤੇਰੇ ਵੀਰੇ ਦੀ, ਬਾਬੇ ਨੇ ਵੀ ਗੁੱਡੀ ਤੇਰੇ ਵੀਰੇ ਦੀ, ਤੇਰੇ ਕਰਕੇ ਹੀ ਗੁੱਡੀ ਏ ਚੜਾਉਣੀ ਐ। ਬਾਬੇ ਨੇ ਵੀ ਗੁੱਡੀ ਤੇਰੇ ਵੀਰੇ ਦੀ, ਤੇਰੇ ਕਰਕੇ ਹੀ ਗੁੱਡੀ ਏ ਚੜਾਉਣੀ ਐ। ਬਾਬੇ ਨੇ ਵੀ ਗੁੱਡੀ ਤੇਰੇ ਵੀਰੇ ਦੀ, ਤੇਰੇ ਕਰਕੇ ਹੀ ਗੁੱਡੀ ਏ ਚੜਾਉਣੀ ਐ। ਹੋ ਅੱਜ ਨਹੀਂ ਤਾਂ ਕੱਲ ਜਦੋਂ ਪੈਰਾਂ
ਆਹ ਆ ਗਿਆ Kulwinder billa ਵੀਰ।
ਮੁੜ ਫੇਰ ਦੁਬਾਰਾ ਆਵਾਂ, ਉਹ ਮੇਰਾ ਦੇਸ ਹੋਵੇ ਪੰਜਾਬ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਹੋ ਮੁੜ ਫੇਰ ਦੁਬਾਰਾ ਆਵਾਂ, ਹੋ ਮੇਰਾ ਦੇਸ ਹੋਵੇ। ਪੰਜਾਬ ਹੀ ਬੈਠਾ ਸਰ। ਅੱਛਾ, ਪਹਿਲਾਂ ਦੱਸੋ ਕਿਹਦਾ ਕਿਹਦਾ ਦਿਲ ਕਰਦਾ ਪੰਜਾਬ ਵਾਪਸ ਜਾਣ ਨੂੰ? ਸਮਾਂ ਆਊਗਾ ਆਪਾਂ ਸਾਰੇ। ਉਹ ਮੇਰਾ ਦੇਸ ਹੋਵੇ ਪੰਜਾਬ। Thank you. ਛੋਟੀ ਜਿਹੀ ਤਾੜੀ ਆਪਣੇ ਨਾਂ ਤੇ ਖੁੱਲ੍ਹ ਕੇ।
ਬੜੇ ਸਾਲ ਹੋ ਗਏ ਕੈਨੇਡਾ ਦੇ ਵਿੱਚ ਸ਼ੋਅ ਕਰਦਿਆਂ ਨੂੰ, ਪਰ ਜਿੰਨਾ ਅੱਜ ਵਿਨੀਪੈਗ ਵਿੱਚ ਇਕੱਠ ਦੇਖਿਆ, ਕਦੇ ਨਹੀਂ ਦੇਖਿਆ। ਇਸ ਚੀਜ਼ ਲਈ ਸਾਰੀ ਟੀਮ, ਆਰਗੇਨਾਈਜ਼ਰ, ਜਿਹੜਾ ਇੰਨਾ ਮੇਲਾ ਕਮਾਲ ਦਾ ਮੇਲਾ ਕਰਾਇਆ, ਵਧਾਈ ਦੇ ਪਾਤਰ ਹੈ ਸਾਰੇ। ਰਵੀ ਵੀਰ ਹੋਰੀ, ਜੱਸਾ ਢਿੱਲੋਂ, ਬਾਕੀ ਸਾਰੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਲਓ ਜੀ, ਹੁਣ ਆਪਾਂ ਮਾਹੌਲ ਬਣਾਈਏ ਤੇ ਨੱਚੀਏ। ਇਹ ਕੁੜੀਆਂ ਨੇ ਸੂਟ ਹੀ ਬੜੇ ਸੋਹਣੇ ਸੋਹਣੇ ਪਾਏ, ਕਿਸੇ ਨੇ ਪਲਾਜੋ ਪਾਇਆ, ਕਿਸੇ ਨੇ ਸ਼ਰਾਰਾ ਪਾਇਆ। ਮੇਲੇ ਦੀ ਉਡੀਕ ਸੀ ਨਾ। ਬਰਾੜ ਸਾਹਿਬ, ਥੋੜੀ ਜਿਹੀ ਸਾਈਡ ਦੇ ਦਿਓ ਮੈਨੂੰ, ਮੁੰਡਾ ਦੇਖ ਲਾਂ ਮੈਂ। ਆਓ ਡੈਲਸ ਦਾ ਜਾਪੇ ਤੂੰ ਫਰੂਟ ਸੋਹਣੀਏ, ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ, ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀਏ। ਆਓ ਤੂੰ ਵੀ ਨੀ ਛਿੱਕੇ ਦੇ ਲੁੱਟਦੀ ਨਜ਼ਾਰੇ ਸੀ, ਆਥਣੇ ਦੇ ਬੜੀ ਅੰਗਰੇਜ਼ੀ ਬੋਲਦਾ। ਰਵੀ ਪਹਿਲਾਂ ਚਿੱਟਾ ਬਗਲਾ ਬਣਿਆ ਫਿਰਦਾ ਸੀ, ਜਿਵੇਂ ਬੁੜੀਆਂ ਵਿਆਹ ਦੇ ਵਿੱਚ ਸੂਟ ਬਦਲਦੀਆਂ ਹੁੰਦੀਆਂ ਨੇ, ਇਹ ਵੀ ਕੱਪੜੇ ਬਦਲੀ ਜਾਂਦਾ ਮੇਰਾ ਵੀ। ਦੇਖੀ ਕਿਤੇ ਡਾਬੀ ਦੀ ਨਾ ਘੋੜਾ ਵੇ ਬੰਦੂਕ ਦਾ, ਸੋਚਿਆ ਵੇ ਡਾਬੀ ਦੀ ਨਾ ਘੋੜਾ ਵੇ ਬੰਦੂਕ ਦਾ। ਕਿੱਦਾਂ ਬਾਪੂ ਜੀ, ਠੀਕ ਹੋ? ਬਣੀ ਗੱਲ? ਥੋੜਾ ਜਿਹਾ ਖੜੇ ਹੋ। ਸਾਰੇ ਪੰਜਾਬੀਆਂ ਝੂਮਰ ਹਰ ਇੱਕ ਨੂੰ ਆਉਂਦਾ, ਟੇਢਾ ਵਿੰਗਾ ਜਿਹੋ ਜਿਹਾ ਵੀ ਆਉਂਦਾ, ਠੀਕ ਹੈ ਨਾ? ਸੁਣਦੇ ਹੀ ਥੋੜਾ ਜਿਹਾ। ਓਏ ਸਾਡਾ ਕੱਲ ਕੋਈ ਨਹੀਂ, ਅਸੀਂ ਅੱਜ ਦੇ ਆ, ਓਏ ਦੂਜੇ ਨੂੰ ਰਜਾ ਕੇ ਆ ਰੱਜਦੇ ਆ। ਅਸੀਂ ਖੜੇ ਖੜੋਤੇ ਪਾਣੀ ਨੀ ਦਰਿਆਵਾਂ ਵਾਂਗੂ ਵਗਦੇ ਆ। ਢਿੱਡ ਭਰਨੇ ਜੋਗੀ ਮਿਲ ਜਾਂਦੀ, ਸ਼ੁਕਰਾਂ ਵਿੱਚ ਰਹੇ ਆ। ਆ ਬਈ, ਕੀ ਕਹਿੰਦਾ ਝੂਮਰ ਰੱਖੀ ਸੋਹਣਿਆ? ਆ ਜਾ ਬਈ। ਹਾਂਜੀ, ਪਿੱਛੇ ਹੱਥ ਖੜੇ ਕਰਕੇ। ਤੁਸੀਂ ਸਾਡਾ ਕੱਲ੍ਹ ਕੋਈ ਨਹੀਂ, ਅਸੀਂ ਅੱਜ ਦੇ ਆਂ ਦੂਜੇ।
ਸੋ ਇਸ ਤੋਂ ਪਹਿਲਾਂ ਕਿ ਮੌਸਮ ਹੋ ਜੇ ਖਰਾਬ, ਆਓ ਜਿਹੜਾ ਸਮਾਂ ਗੱਜ ਕੇ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ,
ਫਾਈਨਲੀ Kulbir Jhinjer ਆ ਗਿਆ ਵੀਰੇ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜਿਉਂਦੇ ਵਸਦੇ ਰਹੋ। ਬੜੀ ਦੂਰ ਘਰਾਂ ਤੋਂ ਆਏ ਹੋ। ਜਿਹੜਾ ਵੀ ਬੰਦਾ ਆਪਣਾ ਦੇਸ਼ ਛੱਡ ਕੇ ਇੱਥੇ ਆਇਆ ਹੈ, ਉਹ ਜ਼ਿੰਦਗੀ ਦੀ ਜੰਗ ਲੜ ਰਿਹਾ ਆਪਣੀ ਦੀ, ਉਹਨੂੰ ਸਲਾਮ ਹੈ, ਸਲੂਟ ਹੈ, ਕਿਉਂਕਿ ਆਪਣਾ ਘਰ-ਦਰ ਛੱਡ ਕੇ ਜਾਣਾ। ਬੜਾ ਪਿਆਰ ਦਿੱਤਾ ਤੁਸੀਂ ਗੀਤਾਂ ਨੂੰ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਤੋਂ ਨਿਕਲਿਆ ਮੈਂ, ਬੜਾ ਪਿਆਰ ਦਿੱਤਾ ਤੁਸੀਂ। ਕਿਉਂਕਿ ਸਿਆਣੇ ਕਹਿੰਦੇ ਨੇ, ਮੈਟਰ ਇਹ ਨਹੀਂ ਕਰਦਾ ਕਿ ਜੰਗ ਅਲਟੀਮੇਟਲੀ ਤੁਸੀਂ ਜਿੱਤਦੇ ਹੋ ਜਾਂ ਹਾਰਦੇ ਹੋ, ਡਿਪੈਂਡ ਕਰਦਾ ਤੁਸੀਂ ਲੜੇ ਕਿਵੇਂ। ਸਿਕੰਦਰ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹਦਾ ਸੁਪਨਾ ਸੀ ਕਿ ਉਹਨੇ ਦੁਨੀਆ ਜਿੱਤਣੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਦੁਨੀਆ ਜਿੱਤੀ ਨਹੀਂ ਗਈ ਉਹ ਤੋਂ। ਉਹਨੂੰ ਸਾਰੇ ਯਾਦ ਕਰਦੇ ਨੇ ਕਿਉਂਕਿ ਇਹਦਾ ਜਿਹੜਾ ਜਜ਼ਬਾ ਸੀ ਨਾ, ਜਦੋਂ ਤੱਕ ਉਹ ਜਿਉਂਦਾ ਰਿਹਾ ਉਹ ਲੜਿਆ ਤੇ ਉਹ ਜਿੱਤਿਆ। ਜਦੋਂ ਜ਼ੋਰ ਹੀ ਨਹੀਂ ਚੱਲਿਆ ਉਹਦੇ ਅੱਗੇ। ਨਾਲ ਮੇਰਾ ਵੀਰ, ਗੱਲਾਂ ਸੁਣਨ ਵਾਲੀਆਂ ਨੇ। ਗੀਤ ਲਿਖਣ ਵਾਲੇ ਨੂੰ ਧੀ ਪੁੱਤ ਵਾਂਗ ਹੁੰਦਾ, ਓਨਾ ਹੀ ਪਿਆਰਾ ਹੁੰਦਾ। ਸੋ ਮੇਰੇ ਧੀਆਂ ਪੁੱਤਾਂ ਵੱਲ ਮਾੜਾ ਜਿਹਾ ਧਿਆਨ ਦਿਓ। ਲਾਸ਼ ਪੁੱਤ ਦੀ ਚੱਕਣੀ ਪਏ ਮੋਢਿਆਂ ਤੇ, ਇਹਦੇ ਨਾਲੋਂ ਵੱਡਾ ਕੋਈ ਦੁੱਖ ਹੈ ਨੀ। ਜਿੰਨਾ ਆਈ ਜਾਵੇ ਉਨੀ ਵਧੀ ਜਾਂਦੀ, ਪੈਸੇ ਨਾਲੋਂ ਵੱਡੀ ਕੋਈ ਭੁੱਖ ਹੈ ਨੀ। ਪੁੱਤ ਫੱਕਰ ਸ਼ਹੀਦ ਜਾਂ ਸੂਰਬੀਰ ਹੋਵੇ, ਉਹ ਤੋਂ ਭਾਗਾਂ ਵਾਲੀ ਝਿੰਜਰਾ ਕੁੱਖ ਹੈ। ਮਾਝਾ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਮੈਂ ਅੱਗੇ ਵੀ ਇਹ ਗੱਲ ਕਰਦਾ ਹੁੰਦਾ ਕਿ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ, ਸਾਡਾ ਘਰ ਸਾਡੇ ਪਿੰਡ 'ਚ ਹੁੰਦਾ ਸੀ। ਉਹ ਤੋਂ ਬਾਅਦ ਬਾਹਰ ਪਾ ਲਿਆ ਮੋਟਰ ਤੇ, ਪਰ ਮੈਨੂੰ ਅੱਜ ਵੀ ਸੁਪਨਾ ਜਦੋਂ ਆਉਂਦਾ ਤਾਂ ਉਹ ਪਿੰਡ ਵਾਲੇ ਘਰ ਦਾ ਆਉਂਦਾ। ਤੁਸੀਂ ਕੈਨੇਡਾ ਆ ਗਏ, ਤੁਹਾਨੂੰ ਸੁਪਨਾ ਜਦੋਂ ਵੀ ਕਿਸੇ ਨੂੰ ਆਉਂਦਾ ਹੋਊਗਾ ਤਾਂ ਆਪਣੇ ਪਿੰਡ ਦਾ ਹੀ ਆਉਂਦਾ ਹੋਣਾ। ਜਿਹਨੂੰ ਕੈਨੇਡਾ ਦਾ ਆਉਂਦਾ ਉਹਨੂੰ ਵਧਾਈਆਂ ਭਾਈ। ਧੁੰਦ ਵਾਲੀ ਉਹ ਸਵੇਰ ਹਵਾ ਚੱਲਦੀ, ਕੋਠੀ ਬੇਬੇ ਤੋਂ ਬਣਾਈ ਯਾਦ ਆ ਗਈ।
ਤਾੜੀ ਸੁਣ ਰਹੀ ਹੈ ਮੈਨੂੰ, ਜਿਹਨੇ ਮਾਰੀ ਹੈ, ਜਿਉਂਦੇ ਵਸਦੇ ਰਹੋ।
ਹਰੇ ਖੇਤਾਂ ਵਿੱਚ ਤੂੜੀਏ ਦੀ ਖੁਸ਼ਬੂ, ਰੋਟੀ ਮੱਕੀ ਦੀ ਪਕਾਈ ਯਾਦ ਆ ਗਈ, ਯਾਦ ਆ ਗਈ। ਹੁਣ ਉਹ ਮਹਿਕਾਂ ਲੈਣ ਲਈ ਹਾਏ ਅੱਖਾਂ ਨੂੰ ਮੀਟ ਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਅੱਛਾ, ਪਿੰਡ ਸਿਰਫ ਉਹਨੂੰ ਯਾਦ ਨਹੀਂ ਆਉਂਦਾ।
ਹਾਸਾ ਤੇਰਾ ਕੁਲਾਂ ਨੂੰ ਹੈਰਾਨ ਕਰ ਦਿੰਦਾ, ਉਹ ਮਾਘ ਦੀਆਂ ਧੁੰਦਾਂ, ਰਾਤ ਕਾਲੀ ਦਾ ਹਨੇਰ, ਆਸ਼ਿਕਾਂ ਦਾ ਮਿਲਣਾ ਆਸਾਨ ਕਰ ਦਿੰਦਾ। ਉਹ ਸੂਹੇ ਰੰਗ ਦੇ ਸੂਹੇ ਸੂਹੇ ਸੂਟ ਸੋਹਣੀਏ ਨੀ, ਟਰਨ ਟਨ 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 ਟਨ। ਸੂਹੇ ਰੰਗ ਦੇ ਸੂਹੇ ਸੂਹੇ ਸੂਟ ਸੋਹਣੀਏ ਨੀ, ਮੈਨੂੰ ਚੇਤੇ ਆਉਂਦੇ ਓ ਤੇਰੇ ਨੀ, ਮੈਨੂੰ ਚੇਤੇ ਆਉਂਦੇ ਓ ਤੇਰੇ ਪਿੰਡ ਤੋਂ ਮੇਰੇ ਪਿੰਡ ਦੇ ਰੂਟ ਸੋਹਣੀਏ ਨੀ, ਮੈਨੂੰ ਚੇਤੇ ਆਉਂਦੇ। ਮੈਂ ਉਸੇ ਰੰਗ ਦੇ ਡਾਂਗ ਚ ਕੋਕੇ ਚੜ੍ਹਦਾ ਸੀ, ਨੀ ਤੂੰ ਜਿਸ ਅੱਡੇ ਤੋਂ ਸਿੰਡੀਕੇਟ ਵਿੱਚ ਚੜ੍ਹਦੀ ਸੀ, ਮੈਂ ਉਸ ਅੱਡੇ ਤੇ ਵਾਂਗ ਚੈੱਕਰਾਂ ਖੜ੍ਹਦਾ ਸੀ। ਨੀ ਤੂੰ ਜਿਹੜੇ ਰੰਗ ਦੇ ਟੌਪਸ ਪਾ ਕੇ ਰੱਖਦੀ ਸੀ, ਉਸ ਰੰਗ ਦੇ ਡਾਂਗ ਚ ਕੋਕੇ ਚੜ੍ਹਦਾ ਸੀ।
ਲਓ ਜੀ, ਫਿਨਿਸ਼ ਹੋ ਗਿਆ, ਬਸ ਇੱਕ ਦੋ ਗਾਣੇ ਨੇ ਲਾਸਟ। ਕਿਵੇਂ ਲੱਗਿਆ ਅੱਜ ਦਾ ਵਲੌਗ? ਵੀਡੀਓ ਲਾਈਕ ਕਰਿਓ ਤੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਇਦਾਂ ਹੀ ਆਪਾਂ ਸਾਰਾ ਕੁਝ ਲੈ ਕੇ ਆਵਾਂਗੇ। ਹੁਣ ਚੱਲਦੇ ਆਪਾਂ ਆਪਦੇ ਘਰੇ, ਅੱਧੇ ਪੌਣੇ ਘੰਟੇ 'ਚ ਘਰੇ ਪਹੁੰਚ ਜਾਵਾਂਗੇ।